ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਅੱਜ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਸਰਦਾਰ ਬਲਕੌਰ ਬਲਕੌਰ ਸਿੰਘ ਬਾਰੇ। ਕੀ ਤੁਹਾਡੀ ਸਰ ਫੈਨ ਫੋਲੋਇੰਗ ਘਟ ਸਕਦੀ ਆ? ਤੁਸੀਂ ਜੋ ਬੁੱਚੜ ਸੀ ਸੀਐਮ ਬੇਅੰਤ ਸਿੰਘ, ਸਿੱਧੂ ਮੂਸੇਵਾਲੇ ਦਾ ਕਤਲ, ਦੋਨਾਂ ਨੂੰ ਕੰਪੇਅਰ ਨਾ ਕਰੋ, ਆਪਸ ਦੇ ਵਿੱਚ ਨਾ ਜੋੜੋ। ਤੁਹਾਡੇ ਮੂਹਰੇ ਬੇਨਤੀ ਹੈ, ਤੁਸੀਂ ਪਹਿਲਾਂ ਪੰਦਰਾਂ ਸਕਿੰਟ ਦੀ ਆਡੀਓ ਸੁਣ ਲਵੋ, ਵੀਡੀਓ।
ਸਰਦਾਰ ਬੇਅੰਤ ਸਿੰਘ ਦਾ ਕਤਲ ਹੋਇਆ, ਸਾਬਕਾ ਮੁੱਖ ਮੰਤਰੀ ਪੰਜਾਬ ਦਾ, ਮੇਰੇ ਪੁੱਤ ਦਾ ਕਤਲ ਹੋਇਆ। ਸੇਮ ਸਿਮਿਲੈਰਿਟੀ ਇਹ ਹੈ, ਉਹਨਾਂ ਨੂੰ ਬੰਬ ਦੇ ਨਾਲ ਉਡਾ ਦਿੱਤਾ ਗਿਆ, ਮੇਰੇ ਪੁੱਤ ਨੂੰ ਏਕੇ ਸੰਤਾਲੀ ਨਾਲ ਉਡਾ ਦਿੱਤਾ ਗਿਆ। ਜਸਟਿਸ ਦਾ ਕਿੰਨਾ ਫਰਕ ਹੈ ਫਿਰ ਤੁਸੀਂ।
ਫੈਨ ਫੋਲੋਇੰਗ ਤੇ ਫਰਕ ਪੈ ਸਕਦਾ। ਤੁਸੀਂ ਜੋ ਬੁ- ਉਹ ਤਾਂ ਬੁੱਚੜ ਸੀ, ਸੀਐਮ ਸੀਗਾ ਜੋ ਬੇਅੰਤ ਸਿੰਘ, ਉਹ ਤਾਂ ਸਿੱਖਾਂ ਦੇ ਖਿਲਾਫ ਸੀ, ਸਿੱਖੀ ਨੂੰ ਖਤਮ ਕਰ ਰਿਹਾ ਸੀ, ਤਾਂ ਕਰਕੇ ਸਾਡੇ ਸਿੰਘਾਂ ਨੇ ਉਹਨੂੰ ਸੋਧਾ ਲਾਇਆ ਸੀ। ਇੱਕ ਬੇਅੰਤ ਸਿੰਘ ਹੋ ਗਿਆ ਸੀ ਬੁੱਚੜ, ਇੱਕ ਦੂਜਾ ਬੁੱਚੜ ਹੋ ਗਿਆ ਸੀ ਕੇਪੀਐਸ ਗਿੱਲ, ਜਿਹੜੇ ਸਿੱਖੀ ਦੇ ਖਿਲਾਫ ਸੀ, ਸਿੱਖੀ ਦੇ ਘਰ ਦੇ ਵਿੱਚ ਹੀ ਜਨਮ ਲੈ ਕੇ ਸਿੱਖੀ ਦਾ ਘਾਣ ਕਰਨ ਫਿਰਦੇ ਸੀ, ਇਸੇ ਲਈ ਇਹਨਾਂ ਨੂੰ ਗੱਡੀ ਚੜ੍ਹਾਇਆ ਸੀ। ਸਿੱਧੂ ਮੂਸੇਵਾਲੇ ਨੂੰ ਅਸੀਂ ਵੀ ਪਿਆਰ ਕਰਦੇ ਹਾਂ ਤੇ ਹਮੇਸ਼ਾ ਕਰਦੇ ਰਵਾਂਗੇ। ਉਹਦੇ ਗੀਤ ਅੱਜ ਵੀ ਸੁਣਦੇ ਹਾਂ ਤੇ ਅੱਗੇ ਵੀ ਉਹਦੇ ਗੀਤ ਸੁਣਦੇ ਰਵਾਂਗੇ। ਉਹ ਸੱਚ ਤੇ ਚੱਲਣ ਵਾਲਾ ਬੰਦਾ ਸੀ ਸਿੱਧੂ ਮੂਸੇਵਾਲਾ। ਤੁਹਾਡੇ ਅੱਗੇ ਬੇਨਤੀ ਹੈ, ਉਹਨੂੰ ਬੇਅੰਤ ਸਿੰਘ ਬੁੱਚੜ ਸੀ ਜੋ ਸੀਐਮ, ਉਹਦੇ ਨਾਲ ਕੰਪੇਅਰ ਨਾ ਕਰੋ। ਵਾਹਿਗੁਰੂ ਨੇ ਚਾਹਿਆ ਤਾਂ ਇਨਸਾਫ ਜ਼ਰੂਰ ਮਿਲੂਗਾ ਸਿੱਧੂ ਮੂਸੇਵਾਲੇ ਨੂੰ। ਜਿਨ੍ਹਾਂ ਨੇ ਮਾਰਿਆ ਉਹਨਾਂ ਦਾ ਬੁਰਾ ਹਸ਼ਰ ਹੋਊਗਾ। ਅਸੀਂ ਵੀ ਪਰਮਾਤਮਾ ਅੱਗੇ ਹੀ ਆਸ ਕਰਦੇ ਹਾਂ, ਅਰਦਾਸ ਵੀ ਕਰਦੇ ਹਾਂ ਕਿ ਉਹਨਾਂ ਦਾ ਬੁਰਾ ਹਸ਼ਰ ਹੋਵੇ। ਪਰ ਤੁਸੀਂ ਵਿੱਚ ਇੱਕ ਦੋ ਮਤਲਬ ਗੱਲਾਂ ਗਲਤ ਕਹਿ ਜਾਂਦੇ ਹੋ। ਕਦਰ ਕਰਦੇ ਹਾਂ ਤੁਹਾਡੀ, ਤੁਹਾਡੀ ਇੱਜ਼ਤ ਕਰਦੇ ਹਾਂ, ਪਰ ਜਿਹੜੇ ਤੁਸੀਂ ਬਿਆਨ ਵਿੱਚ ਇੱਕ ਦੋ ਗਲਤ ਦੇ ਜਾਂਦੇ ਹੋ, ਉਹ ਚੀਜ਼ ਤੋਂ ਤੁਸੀਂ ਬਚੋ। ਤੁਹਾਡੇ ਅੱਗੇ ਬੇਨਤੀ ਹੈ। ਸਿੱਧੂ ਮੂਸੇਵਾਲੇ ਨੂੰ ਹਮੇਸ਼ਾ ਲੋਕ ਚਾਹੁੰਦੇ ਨੇ ਤੇ ਉਮੀਦ ਕਰਦਾ ਅੱਗੇ ਵੀ ਚਾਹੁੰਦੇ ਰਹਿਣਗੇ। ਉਹਨਾਂ ਦਾ ਸਾਹਿਤ ਭਰਵਾਂ ਹੁੰਗਾਰਾ ਤੁਹਾਨੂੰ ਮਿਲਦਾ ਰਹੇ, ਤੁਹਾਡੀ ਲੋਕ ਇਸੇ ਤਰ੍ਹਾਂ ਇੱਜ਼ਤ ਕਰਦੇ ਰਹਿਣ। ਪਰ ਆ ਬੇਅੰਤ ਬੁੱਚੜ ਦਾ ਬਸ ਇਹਨਾਂ ਤੋਂ ਥੋੜ੍ਹਾ ਬਚੋ, ਇਹਦੇ ਨਾਲ ਕੰਪੇਅਰ ਨਾ ਕਰੋ ਜਿਹਦੇ ਨਾਲ ਸਿੰਘ ਤੁਹਾਡੇ ਵਿਰੋਧੀ ਹੋ ਜਾਣ, ਹਨਾ। ਤੇ ਜਿਹੜੀ ਸਿੰਘ ਫੋਲੋਇੰਗ ਆ, ਸਿੱਖ ਫੋਲੋਇੰਗ ਆ, ਤੁਹਾਡੀ ਇੱਜ਼ਤ ਕਰਦੀ ਹੈ, ਉਹ ਘੱਟ ਨਾ ਜਾਵੇ। ਬੇਅੰਤ ਸਿੰਘ ਬੁੱਚੜ ਸੀਐਮ ਦੇ ਨਾਲ ਸਿੱਧੂ ਮੂਸੇਵਾਲੇ ਨੂੰ ਨਾ ਜੋੜੋ, ਬਸ ਇਹੀ ਬੇਨਤੀ ਹੈ ਤੁਹਾਡੇ ਸਾਹਮਣੇ।